ਚੰਗੀ ਆ, ਉਸ ਤਰ੍ਹਾਂ ਵੀ ਕਰਮਾਂ ਵਾਲੀ ਟਿਕਾਊ ਆ, ਠੰਡੀ ਧੀਰੀ ਆ, ਪੰਜਾਕਲ ਜੀ ਨਹੀਂ ਗੀ, ਹਨਾ।
ਹਾਂਜੀ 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 ਹਾਂਜੀ।
ਤੇ ਦੀਪਾਂ ਦਾ ਵੀ ਆਪਾਂ ਰੱਸਾ ਕਿਸੇ ਭਰਾ ਦੀ ਝੋਲੀ ਪਾ ਕੇ ਤੇ ਅੱਗੇ ਤੋਰ ਦਿਆਂਗੇ ਲਾ ਕੇ, ਠੀਕ ਆ। ਤੇ ਦੂਜੀ ਲਾਈ ਜਾਂਦੇ ਆ, ਠੀਕ ਆ। ਕਿਉਂਕਿ ਕੱਟਾ ਵੀ ਤੁਸੀਂ ਵੇਖੋਗੇ, ਕੱਟਾ ਬਹੁਤ ਮਗਰ ਜੰਮਿਆ ਪਲਿਆ ਦਿੱਤਾ ਕਰਮਾਂ ਵਾਲੀ ਨੇ, ਉੱਪਰ ਵਧੀਆ ਚੱਲਦੇ ਆ ਤੇ ਬਹਿਣੀ ਵਾਲਾ ਅਗਲਾ ਪ੍ਰੋਪਰ ਪੂਰਾ ਵਰਦਾ, ਠੀਕ ਆ ਜੀ। ਮਰ ਬਿਲਕੁਲ ਧੋਤੇ ਆ, ਠੀਕ ਆ। ਤੇ ਅੱਖ ਬਿੱਲੀ ਮਣਕੀ ਆ ਤੇ ਇੱਧਰ ਮਦਰੇ ਦੀ ਤੁਸੀਂ ਵੇਖੋ, ਹਨਾ। ਲਓ ਜੀ, ਇਹ ਕੁਆਲਿਟੀ ਵੈਰਾਈਟੀ ਆ।
ਹਾਂਜੀ।
ਆ ਮੇਰਾ ਭਰਾ ਦੇਖੋ, ਆਹ ਦੇਖੋ ਕੀ ਤੋਂ ਕੀ ਬਣ ਗਿਆ ਨੀਲੀ ਰਾਵੀ ਦੀ। ਇੱਧਰ ਇੱਕ ਫਿਰ ਮੱਝ ਖੜੀ ਹੈ, ਠੀਕ ਆ ਜੀ, ਨੀਲੀ ਰਾਵੀ ਦੇ ਵਿੱਚ ਮਗਰ ਕੱਟਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਡਾਲੇਕੇ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਪੱਖੇ ਬੰਦ ਨਾ ਕਰਦੀ।
ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਿਰਫ ਪਿੰਡ ਡਾਲੇਕੇ ਦੀ ਸ਼੍ਰੀ ਤਰਨਤਾਰਨ ਸਾਹਿਬ ਤੋਂ। ਤਰਨਤਾਰਨ ਤੋਂ ਦੋਸਤੋ ਇੱਕ ਸੜਕ ਦਿਆਲਪੁਰ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਡਾਲੇਕੇ, ਮਾਨੋਜਲ ਪਿੰਡ ਵੀ ਇਸੇ ਸੜਕ ਦੇ ਉੱਪਰ ਅੱਗੇ ਆ ਜਾਂਦਾ। ਤੇਜਾ ਸਿੰਘ ਵਾਲਾ ਪਿੰਡ ਬਿਲਕੁਲ ਲਾਗੇ ਆ। ਦੀਪੇ ਵੀਰ ਤੇ ਜੋਗੇ ਉਹਨਾਂ ਦੇ ਕੋਲ ਆਇਆ ਦੋਸਤੋ। ਇਸ ਘਰੋਂ ਆਪਾਂ ਤਕਰੀਬਨ ਕਾਫੀ ਲੰਬੇ ਸਮੇਂ ਤੋਂ ਜਿਹੜਾ ਵੀਡੀਓ ਬਣਾ ਰਹੇ ਆ ਤੇ ਪਾ ਰਹੇ ਆ, ਤੁਹਾਡੇ ਸਾਹਮਣੇ ਪਸ਼ੂ ਦਿਖਾਉਂਦੇ ਆ ਰਹੇ ਆ। ਅੱਜ ਇਸ ਵੀਡੀਓ ਵਿੱਚ 5 ਐਨੀਮਲ ਟੋਟਲ ਤੁਹਾਨੂੰ ਦਿਖਾਉਣੇ ਆ। 4 ਮੱਝਾਂ ਝੋਟੀਆਂ ਦਿਖਾ ਦਿਆਂਗੇ। ਪਸ਼ੂ ਬਿਲਕੁਲ ਤਾਜ਼ੇ ਸੱਜਰ ਸੂਏ ਆ। ਚਾਰੇ ਮੱਝਾਂ ਝੋਟੀਆਂ ਦੀ ਗੱਲ ਕਰੀਏ, ਇੱਕ ਬਗੈਰ ਬੱਚੇ ਤੋਂ ਮੱਝ ਝੋਟੀ ਤੇ 3 ਮੱਝਾਂ ਝੋਟੀਆਂ ਦੇ ਮਗਰ ਪ੍ਰੋਪਰ ਬੱਚੇ ਆ, ਨਾੜੂਏ ਨਾਲ ਆ। ਬੋਲਾ ਕਿੰਨਾ, ਦੁੱਧ ਕਿੰਨਾ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਤੋਕੜ ਵਹਿੜ ਦਿਖਾ ਦਾਂਗੇ ਮੇਰੇ ਭਰਾਵਾਂ ਨੂੰ, ਇੱਕ ਐਂਡ ਦੇ ਵਿੱਚ ਜੋੜਾ ਵਿਖਾਵਾਂਗੇ ਬੱਕਰੀਆਂ ਦਾ। 2 ਬੱਕਰੀਆਂ ਵੀਰ ਦੀਪੇ ਹੋਣੀ, ਵੀਰ ਜੋਗੇ ਹੋਣੀ ਸੇਲ ਕਰਦੇ ਆ। 2 ਬੱਕਰੀਆਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਅੱਜ ਤਰੀਕ 12 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਦੀਪੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਕਾਇਮ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕੀ ਹਾਲ ਹੈ ਜੋਗੇ ਵੀਰ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ?
ਮਹਾਰਾਜ ਠੀਕ ਠਾਕ?
ਹਾਂ ਵਧੀਆ ਵਧੀਆ।
ਸ਼ੁਕਰ ਮਾਲਕ ਦਾ। ਦੀਪੇ ਵੀਰੇ, ਉਦੋਂ ਵੀ ਆਪਾਂ ਮਾਲ ਪਾਇਆ ਸੀ, ਤਕਰੀਬਨ ਮੈਨੂੰ ਲੱਗਦਾ ਵੀ ਓਵਰਆਲ ਸਾਰਾ ਸੇਲ ਹੋਈ ਗਿਆ ਸੀ।
ਹਾਂਜੀ ਹਾਂਜੀ, ਉਦੋਂ ਆਪਾਂ ਪਾਏ 9-10 ਨਗ ਪਾਏ ਸੰਧੂ ਸਾਹਿਬ, ਨਿੱਕੇ ਵੱਡੇ।
ਠੀਕ ਹੈ ਜੀ, ਠੀਕ ਆ, ਠੀਕ ਆ ਭਰਾ, ਠੀਕ ਹੈ।
ਹਾਂਜੀ, ਵਿੱਗਾ ਮਾਲ ਉਸ ਵੇਲੇ ਸੰਧੂ ਸਾਹਿਬ। ਹਾਂਜੀ,
ਦੀਪੇ ਅੱਜ 4 ਮੱਝਾਂ ਝੋਟੀਆਂ ਆਪਣੇ ਕੋਲ, ਚਾਰੇ ਦੀਆਂ ਚਾਰੇ ਤਾਜ਼ੀਆਂ ਸੂਈਆਂ ਨੇ।
ਤਾਜ਼ੀਆਂ ਸੂਈਆਂ, ਤਿੰਨ ਤਾਜ਼ੀਆਂ ਸੂਈਆਂ, ਇੱਕ ਝੋਟੀ ਦੂਜੇ ਨੂੰ ਬੱਚਿਓਂ ਬਗੈਰ, ਇੱਕ ਗਾਂ ਤੋਕੜ, 2 ਬੱਕਰੀਆਂ ਬੀਟਲ।
ਆ ਹਾਂਜੀ, ਆ ਠੀਕ ਆ ਜੀ। ਬੀਟਲ ਦੇ ਵਿੱਚ 2 ਬੱਕਰੀਆਂ ਦਿਖਾਵਾਂਗੇ ਐਂਡ ਦੇ ਵਿੱਚ।
ਹਾਂਜੀ,
ਮੁੱਲ ਫਿਰ ਦੀਪੇ ਉਹੀ ਕਰਦੀ ਜਿਵੇਂ ਇਹਨਾਂ ਦਾ ਵੀ ਛੋਟੇ ਛੋਟੇ ਜਿਹੇ ਆ, ਚਵਾਈਆਂ ਚੁਵਾਈਆਂ ਤੇ ਫਿਰ ਪਸ਼ੂ ਇੱਕ ਨੰਬਰ ਬਿਲਕੁਲ।
ਮੁੱਲ ਜਾਇਜ਼, ਛੋਟੇ ਛੋਟੇ ਰੇਟ ਬਿਲਕੁਲ ਐਡੇ ਐਡੇ ਤੇ ਚਵਾਈਆਂ ਬਿਲਕੁਲ ਤੁਹਾਨੂੰ ਪਤਾ ਹੀ ਇੱਕ ਨੰਬਰ ਹੁੰਦੀ ਹੈ ਆਪਣੀ। ਹਾਂਜੀ
ਵੈਸੇ ਦੋਸਤੋ ਚਲੋ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਜਿਹੜੇ ਜਿਹੜੇ ਘਰਾਂ ਤੋਂ, ਜਿਹੜੇ ਜਿਹੜੇ ਆਪਾਂ ਫਾਰਮਾਂ ਤੋਂ, ਜਿਹੜੇ ਜਿਹੜੇ ਕਿੱਲੇ ਤੋਂ ਆਪਾਂ ਵੀਡੀਓ ਬਣਾਉਣੇ ਆ, ਖਾਸ ਤੌਰ ਤੇ ਉਹਨਾਂ ਭਰਾਵਾਂ ਦੀ ਵੀਡੀਓ ਬਣਾਈ ਜਾਂਦੀ ਆ ਜਿਨ੍ਹਾਂ ਦਾ ਚਲੋ ਅੱਜ ਤੱਕ ਰੱਤਾ ਭਰਦਾ ਵੀ ਕਿਸੇ ਭਰਾ ਨੇ ਇਹ ਨਹੀਂ ਫਰਿਆਦ ਕੀਤੀ ਕਿ ਕਿਸੇ ਪਸ਼ੂ ਦੇ ਵਿੱਚ ਦੁੱਧ ਦੱਸਿਆ ਸੀ ਹੋਰ, ਨਿਕਲਿਆ ਕੁਝ ਹੋਰ। ਗੱਲਬਾਤ ਉਨੀ ਕੀ ਵਧੀਕੀ ਹੋਈ ਤੇ ਮੌਕੇ ਤੇ ਦੱਸ ਕੇ ਦੇਣਾ ਫਰਜ਼ ਇਹਨਾਂ ਦਾ ਵੀ ਬਣਦਾ ਤੇ ਆਪਣਾ ਵੀ ਬਿਲਕੁਲ ਇਹਨਾਂ ਨੂੰ ਪ੍ਰਮੋਟ ਸਪੋਰਟ ਕਰਨਾ ਤਾਂ ਹੀ ਬਣਦਾ ਜੇਕਰ ਬਿਲਕੁਲ ਸਾਫ਼ ਸੁਥਰੀ ਗੱਲ ਵੀਰ ਹੋਣੀ ਕਰਦੇ ਆ। ਇਸ ਕਰਕੇ ਮੇਰਾ ਭਰਾ ਪਸ਼ੂ ਖਰੀਦੋ, ਆਨਲਾਈਨ ਵੀ ਖਰੀਦਣਾ ਕਿਸੇ ਨੇ ਖਰੀਦੋ, ਪਰ ਇੱਥੇ ਆਣ ਕੇ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੀ ਤਸੱਲੀ ਕਰਕੇ ਮਾਲ ਨੂੰ ਵੇਖ ਚਾਖ ਕੇ ਤਸੱਲੀ ਕਰਕੇ ਖਰੀਦੋ, ਠੀਕ ਆ ਜੀ, ਕਿਉਂ ਪੈਸੇ ਲਾਉਣੇ ਆ ਕਿਸੇ ਭਰਾ ਨੇ। ਦੀਪੇ, ਗੱਲਬਾਤ ਇਹੋ ਹੀ ਹੁੰਦੀ ਹੈ ਹਮੇਸ਼ਾ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹੋ ਹੀ।
ਬਾਕੀ ਕੋਈ ਵੀ ਭੈਣ ਭਰਾ ਤੁਹਾਡੇ ਨਾਲ ਵੀ ਜੁੜਿਆ, ਕੋਈ ਮਾਲ ਇੱਥੇ ਜਦੋਂ ਲੈਣ ਆਉਂਦਾ ਤੇ ਮੈਨੂੰ ਲੱਗਦਾ ਵੀ ਉਚੇਚੇ ਤੌਰ ਤੇ ਵਿਜ਼ਿਟ ਤਾਂ ਕਰਦੇ ਕਰਦਾ।
ਹਾਂਜੀ ਹਾਂਜੀ ਹਾਂ ਹਾਂਜੀ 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 ਆਨਲਾਈਨ ਜਾਂਦੇ ਆ ਜ਼ਿਆਦੀਆਂ ਆਪਣੇ ਸੰਧੂ।
ਆਨਲਾਈਨ ਵੀ ਕਈ ਭਰਾ ਮੰਗਾਉਂਦੇ ਆ, ਆਨਲਾਈਨ ਵੀ ਜਾਂਦੀਆਂ ਨੇ।
ਹਾਂਜੀ,
ਦੀਪੇ, ਅੱਜ ਸ਼ੁਰੂਆਤ ਕਰਾਂਗੇ ਆਪਾਂ ਕਿਹੜੀ ਮੱਝ ਤੋਂ ਕਰਦੇ ਹਾਂ?
ਅੱਜ ਤੋਂ ਕਰਦੇ ਸੰਧੂ ਸਾਹਿਬ।
ਲਓ ਵੀ ਸ਼ੁਰੂਆਤ ਦੋਸਤੋ ਇਸੇ ਮੱਝ ਤੋਂ ਕਰਾਂਗੇ, ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੀਪੇ ਦਾ ਪੂਰਾ ਬਾਇਓ ਡਾਟਾ ਦੇ ਦੇ ਮੇਰਾ ਭਰਾ, ਸੂਏ ਤੋਂ ਲੈ ਕੇ ਹੁਣ ਤੱਕ ਦਿਨ ਕਿੰਨੇ ਕੁ ਹੋ ਗਏ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਮਈ।
ਤੀਜਾ ਸੂਆ।
ਹਾਂਜੀ, ਮੰਗਰੇ ਦੇ ਆ ਗਿਆ ਕੱਟਾ, 7-8 ਦਿਨਾਂ ਦੀ ਸੂਈ ਆ, 8 ਕਿਲੋ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਤੇ ਅੱਜ ਦਿਨ ਕਿੰਨੇ? ਮਗਰ ਕੱਟਾ ਜੀ।
ਹਾਂਜੀ,
ਲਓ ਵੀ ਮਗਰ ਕੱਟਾ, 8-7 ਕਿਲੋ ਬੋਲਾ, ਕੋਈ ਕੱਚਾ ਦੁੱਧ ਲਾ ਲੇ। ਬਾਕੀ 4-5 ਕੁ ਦਿਨਾਂ ਦਾ ਸਾਰਾ ਸਮਾਂ, ਠੀਕ ਆ। ਆਹ ਵੇਖੋ ਹਾਈਟ ਕੱਦ ਤੁਹਾਡੇ ਸਾਹਮਣੇ ਆ, ਵਜਨ ਲੋਡ ਬੜਾ ਹੈ, ਵਜਨ ਲੋਡ ਬੜਾ ਪ੍ਰੋਪਰ। ਤੁਸੀਂ ਮੇਰਾ ਭਰਾ ਅਡਰ ਕੁਆਲਿਟੀ ਦੇਖ ਲਓ। ਆਹ ਛੱਡ ਦਿਓ ਜੀ, ਆਹ। ਸੋ ਲੇਵੇ ਦੀ ਬਣਤਰ ਚੈੱਕ ਕਰੋ, ਠੀਕ ਆ ਜੀ। ਸੋ ਵਜਨ ਲੋਡ ਪੂਰਾ, ਤੀਜਾ ਸੂਆ ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਆ, 8-7 8-7 ਕਿਲੋ ਇਸ ਵਕਤ ਬੋਲਾ, ਕੋਈ ਕੱਚਾ ਦੁੱਧ ਮੰਨ ਲੈ। ਆਹ ਦੇਖੋ ਜੀ, ਥੋੜਾ ਜਿਹਾ ਸਲੋ ਤੋਰ ਦਿੱਤੀ ਪਏ ਵੀਰੇ, ਪਸ਼ੂ ਡਰਦੇ ਆ, ਥੋੜਾ ਜਿਹਾ ਹੌਲੀ ਤੋਰਦੀ ਕਰੋ ਚੈੱਕ, ਠੀਕ ਆ। ਸੋ ਲੇਵੇ ਦੀ ਇੱਕ ਸਾਰ ਆ ਬਿਲਕੁਲ ਪੱਧਰ, ਬੈਕ ਸਾਈਡ ਤੋਂ ਮੇਰਾ ਭਰਾ ਮਾਰ ਲਓ ਝਾਤ।
ਸੰਧੂ ਸਾਹਿਬ ਚੋਣ ਚੋਣ ਬੜੀ ਚੰਗੀ ਮਈ।
ਆ ਵੈਸੇ ਲੇਵਾ ਹੀ ਦੱਸਣ ਦੇ ਆ ਦੀਪੇ, ਵੈਸੇ ਬਿਲਕੁਲ ਇੱਕ ਸਾਰ ਪੱਧਰ ਆਈ ਪੂਰੀ ਆ, ਠੀਕ ਆ ਜੀ।
ਹਾਂਜੀ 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 ਹਾਂਜੀ
ਤੇ ਇਸ ਵਕਤ 8-7 ਕਿਲੋ ਬੋਲਾ ਹੀ ਆ।
ਬੋਲਾ। ਹਾਂਜੀ,
ਚਲੋ ਕਰਮਾਂ ਵਾਲੀ ਤੋਂ ਆਪਾਂ ਜ਼ਿਆਦਾ ਨਹੀਂ ਆਸ ਕਰਦੇ, ਇੱਕ ਉਮੀਦ ਆਸ ਹੁੰਦੀ ਹੈ ਵੀ ਕੋਈ 11 11 12 4 ਆ, ਵੱਡੀ ਮੈਂ ਆ।
11-12 ਕਿਲੋ ਦੇ ਦੂਗੀ, ਵੱਡੀ ਮਈ ਆ। ਬਾਕੀ ਕੋਈ ਸਾਂਭੂਗਾ ਤੇ ਚੋਲੂਗਾ ਜੀ।
ਆ ਬਸ ਮੇਨ ਤਾਂ ਇਹੋ ਗੱਲ ਹੀ ਆ।
ਹਾਂਜੀ ਹਾਂਜੀ,
ਇਧਰਲੇ ਪਾਸੇ ਦੋਸਤੋ, ਇਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਇੱਕ ਵਾਰੀ ਦੇਖੋ, ਆਹ ਦੇਖੋ ਜੀ, ਸਪੇਸ ਗੈਪ ਬਹੁਤ ਚੰਗੀ ਵੰਡ ਵਿਰਲਾ, ਸਪੇਸ ਗੈਪ ਤੁਹਾਡੇ ਸਾਹਮਣੇ ਆ। ਦੀਪੇ, ਕੋਈ ਭੂਰ ਛਿੱਟਾ ਬਾਅਦ ਘੱਟ ਥਣਾ ਦੀ?
ਜਿਹੜਾ ਸੰਧੂ ਸਾਹਿਬ ਉਹ ਪਹਿਲਾਂ ਦੱਸਾਂਗੇ, ਤੁਹਾਨੂੰ ਪਤਾ ਆਪਾਂ ਉਸੇ ਦੱਸਦੇ ਹਾਂ।
ਠੀਕ ਹੈ ਭਾਜੀ।
ਹਾਂਜੀ, ਕੱਟਾ ਮਗਰ ਆ ਗਿਆ ਜੋ, ਬੱਚੇ ਆਓ।
ਮਗਰ ਦੇ ਕੱਟਾ ਸੀਗਾ, ਬੱਚੇ ਪਾਸੇ ਆ, ਬੱਚੇ ਆਪਾਂ ਦਿਖਾ ਦਾਂਗੇ ਕੱਲੇ ਕੱਲੇ ਪਸ਼ੂ ਦਾ ਜਿਹੜਾ ਦੋਸਤੋ ਵੇਰਵਾ ਦੇ ਕੇ ਬੱਚੇ ਦਿਖਾ ਦਾਂਗੇ।
ਵਿਖਾ ਦੇਣਾ ਬਾਅਦ ਚ।
ਤੇ ਮੁੱਲ ਕੀ ਕਰਤਾ ਦੀਪੇ ਲੈਣ ਦੇਣ?
ਮੁੱਲ ਸੰਧੂ ਸਾਹਿਬ ਇਹਦਾ 1,05,000।
1,05,000।
ਹਾਂਜੀ,
ਜੋ ਕਿ ਭਾਈ ਛਾਲਾਂ ਛੁਲਾ ਮਾਰ ਕੇ ਕੀ ਐਂਡ ਐਂਡ ਤੋਂ ਐਂਡ ਮਾਨਤਾਨ ਕਰਕੇ
ਇੱਕੇ ਵੀ ਕਰ ਦਈਏ ਸਾਰੇ ਜੀ।
ਇੱਕੇ ਵਾਰੀ ਤੇ ਇੱਕੇ ਵਾਰੀ ਛੋਟਾ ਕਰ ਦਈਏ।
ਇੱਕ ਹੀ ਵਾਰੀ ਭਾਜੀ
95,000 ਦੀ ਦੇ ਦਾਂਗੇ ਜੀ।
95,000 ਦੀ।
ਹਾਂਜੀ,
10,000 ਛੱਡ।
ਠੀਕ ਆ ਜੀ। ਲਓ ਵੀ 95,000 ਦੀ।
ਹਾਂਜੀ,
ਓਕੇ ਰਿਪੋਰਟ।
ਹੋਰ ਦੋ ਛੱਡਦਾ,
ਬਾਕੀ ਹੋਰ ਕਰ ਦਾਂਗੇ।
ਹੋਰ ਕਰ ਦੋਗੇ ਤਾਂ ਹੋਰ ਮਾਰ ਦੋ ਥਾਪੀ ਫਿਰ
ਪੂਰੇ 90 ਦੀ ਦੇ ਦਾਂਗੇ।
ਪੂਰੇ 90 ਦੀ। ਲਓ ਵੀ ਹਰ ਇੱਕ ਨੂੰ ਫੱਬੇ ਪੂਰੇ 90।
ਹਾਂਜੀ,
ਬਾਕੀ ਮੇਰਾ ਭਰਾ ਮਾਰ ਲਿਓ ਚਾਰਾ, ਠੀਕ ਹੈ ਜੀ। ਸੋ ਮੱਝ ਵੀ ਚੰਗੀ ਆ, ਚੌੜੇ ਪੱਲੇ ਦੀ ਆ, ਵਜਨ ਲੋਡ ਪੂਰਾ, ਮਗਰ ਕੱਟਾ। ਬੱਚਾ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾਵਾਂਗੇ। ਇੱਧਰ ਇੱਕ ਕੱਟੀ ਤੁਹਾਨੂੰ ਦਿਖਾਉਣੇ ਆ, ਬੜੀ ਪਿਆਰੀ ਆ, ਪਲੂਣ ਜਾਪਦੀ ਆ।
ਇਹ ਸੰਧੂ ਸਾਹਿਬ ਪਲੂਣ ਕੱਟੀ ਆ ਪਹਿਲਣ, ਮੰਗਰੇ ਦੇ ਕੱਟੀ।
ਹਾਂ ਹਾਂ, ਮਗਰ ਵੀ ਕੱਟੀ?
ਠੀਕ ਆ ਜੀ। ਮਗਰ ਵੀ ਕੱਟੀ ਤੇ ਆਪ ਵੀ ਕੱਟੀ।
ਲਓ ਵੀ ਮਗਰ ਕੱਟੀ, ਆਪ ਵੀ ਕੱਟੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਬਸ ਇਹੋ ਹੀ 6-7 ਦਿਨ ਹੀ। ਮੈਲਾ ਮਾਰਨ ਦੀ ਆ।
6-7 ਕੁ ਦਿਨ ਆ।
ਹਾਂਜੀ।
ਮੈਲਾ ਚਾਲੂ ਹੋਈ ਹੈ।
ਲਓ ਵੀ ਮੈਲੇ ਤੋਂ ਦੋਸਤੋ ਸਟਾਰਟ ਵੀਰਾਂ ਦਾ ਵੀ ਹੋਈ ਆ, 8-7 ਕੁ ਦਿਨ ਦਾ ਸਮਾਂ ਹੋ ਗਿਆ। ਕੱਟੀ ਬਹੁਤ ਸੋਹਣੀ ਹੈ, ਬਿਲਕੁਲ ਮੁੰਦਰੀ ਪੀਸ ਹੀ ਆ, ਛੋਟੀ ਸਿੰਗੀ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ। ਬਾਕੀ ਆਹ ਕੱਦ ਹਾਈਟ ਆ, ਸਪੇਸ ਗੈਪ ਆਪਸੀ ਥਣਾਂ ਦੇ ਵਿੱਚ ਇਹਦੇ ਵੀ ਚੰਗਾ ਦਿਖਾਈ ਦੇ ਰਿਹਾ, ਬਿਲਕੁਲ ਨਿੱਗਰ ਕੰਪੈਕਟ ਅੱਡਰ ਦੇ ਵਿੱਚ। ਦੀਪੇ, ਕਿੰਨਾ ਦੁੱਧ ਵੀਰ?
ਦੁੱਧ ਸੰਧੂ ਸਾਹਿਬ ਦਾ 7 ਕਿਲੋ ਜੋ।
7 ਕਿਲੋ।
ਹਾਂਜੀ, ਬਾਕੀ ਚੋਣ ਬੜੀ ਚੰਗੀ ਆ।
ਆ ਲਓ ਜੀ, 7 ਕਿਲੋ ਦੁੱਧ ਆ, ਠੀਕ ਆ। ਬਾਕੀ ਇੱਧਰ ਇੱਕ ਵਿਚਕਾਰ ਇੱਕ ਨਿੱਕਾ ਜਿਹਾ ਥਣ ਜਿਹਾ ਲੱਗਾ ਹਨਾ, ਆ ਵਿੱਚ ਬੱਚਾ ਜਿਹਾ ਲੱਗਾ।
ਉਹ ਨਹੀਂ ਚੱਲਦਾ ਜੀ। ਹਾਂ, ਹਾਂਜੀ ਹਾਂਜੀ
ਲਓ ਵੀ ਵੈਸੇ ਦੋਸਤੋ ਚਾਰੇ ਥਣ ਚੱਲਦੇ ਆ। ਇੱਕ ਬਹਿਣੀ ਵਾਲੇ ਪਾਸੇ ਵਿੱਚ ਨਾਰਮਲੀ ਚਲੋ ਕਈ ਵਾਰ ਪਸ਼ੂਆਂ ਦੇ ਫੋਰ ਛਾਂਗ ਕਹਿ ਲਓ, ਚਾਹੇ ਕੋਈ ਬੱਚੇ ਜੇ ਲੱਗੇ ਹੁੰਦੇ ਆਪਸੀ ਥਣਾਂ ਦੇ ਵਿੱਚ, ਉਹ ਮਾੜਾ ਜਿਹਾ ਤੁਹਾਨੂੰ ਦਿਖਾ ਦਾਂਗੇ। ਵੈਸੇ ਆਪਣਾ ਇਧਰੋਂ ਆ ਬਹਿਣੀ ਵਾਲੇ ਪਾਸਿਓਂ ਤੁਸੀਂ ਇੱਕ ਵਾਰੀ ਦੇਖ ਲਓ, ਠੀਕ ਆ ਜੀ। ਆਹ ਦੇਖ ਲਓ, ਆਹ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋ ਤੇ ਇੱਧਰ ਪਰਲੇ ਪਾਸੇ ਤੁਸੀਂ ਵੇਖੋ ਉਲਟ ਬਹਿਣੀ ਵਾਲੇ ਪਾਸੇ ਵਿਚਕਾਰ ਇੱਕ ਛੋਟਾ ਜਿਹਾ ਬੱਚਾ ਲੱਗਾ, ਉਹ ਤੁਹਾਡੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ, ਠੀਕ ਆ ਜੀ। ਕੋਈ ਇੱਥੇ ਆਣ ਕੇ ਸੱਜਣ ਸਾਈ ਵੀ ਨਾ ਪਾ ਕੇ ਦੂਰੋਂ ਤੁਰੇ, ਇੱਥੇ ਆਣ ਕੇ ਆ ਕੇ ਆਖੋ ਵੀ ਵਿੱਚੋਂ ਦੱਸੀ ਨਹੀਂ ਗੱਲ। ਚਾਰੇ ਥਣ ਆ ਜਿਹੜੇ ਭਰਾ ਵਰਦੀਆਂ, ਬਿਲਕੁਲ ਚਾਰੇ ਥਣ ਵਰਦੇ, ਠੀਕ ਆ ਜੀ। ਤੇ ਆ 7 ਕਿਲੋ ਦੱਸਿਆ।
ਹਾਂਜੀ ਹਾਂਜੀ, ਸੱਤਾਂ ਤੋਂ ਬਾਹਰ ਵੀ ਆਪਾਂ 7 ਕਿਲੋ ਦੱਸਣਾ ਜੀ।
ਲਓ ਜੀ, 7 ਕਿਲੋ ਦੀਪਾਂ ਦਾ ਵੀ ਜਿਹੜਾ ਹੁਣ ਇਸ ਵਕਤ ਚਵਾਵਾਂਗੇ 7 ਕਿਲੋ ਆ। ਨਾਲੇ ਮੈਨੂੰ ਲੱਗਦਾ ਵੀ ਤਕਰੀਬਨ ਹੈ ਵੀ ਇੱਕ ਰੰਗ ਹੀ ਆ, ਜੈਡ ਬਲੈਕ ਹੀ ਆ।
ਇੱਧਰੋਂ ਵਿਖਾ ਦਿਓ। ਹਾਂਜੀ, ਬਿਲਕੁਲ ਜੈਡ ਬਲੈਕ। ਹਾਂਜੀ,
ਦੀਪਾ ਕਿਤੇ ਉਹ ਗੱਲਬਾਤ ਦੀ ਸ਼ਰਤ ਲੱਗ ਜੇ ਵੀ ਵਾਲ ਚਿੱਟਾ ਲੱਭ ਕੇ ਵਿਖਾ ਦੇ ਕੋਈ।
ਨਹੀਂ ਲੱਭੂਗਾ ਨਹੀਂ ਤੇ ਸ਼ਰਤ ਭਾਵੇਂ ਰੱਖ ਲੈ ਕੋਈ ਜੀ।
ਮੈਂ ਤਾਂ ਉਹੀ ਗੱਲ ਆਖਣ ਡਿਆ ਵੀ ਪੂੰਛ ਤੇ ਬਿਲਕੁਲ ਤੁਸੀਂ ਐਂਡ ਤੱਕ ਵੇਖੋਗੇ ਦੋਸਤੋ, ਇੱਕ ਵੀ ਵਾਲ ਨਹੀਂ ਜੇ ਵਿੱਚ ਸਫੇਦ।
ਹਾਂਜੀ, ਤੇ
ਓਵਰਆਲ ਜਿੰਨੀ ਆ ਸਾਰੀ ਜੈਡ ਬਲੈਕ ਹੀ ਆ। ਕੋਈ ਹੋਰ ਗੱਲਬਾਤ ਬਾਈ ਤੇ?
ਸੰਧੂ ਸਾਹਿਬ ਹੋਰ ਨਹੀਂ ਗੱਲਬਾਤ ਹੈਗੀ, ਉੱਥੇ ਆਪਾਂ ਚੋਈ ਪਹਾੜੇ ਤੇ।
ਅੱਛਾ,
ਠੀਕ ਹੈ ਜੀ। ਕੱਲ ਆਪਣੇ ਤੋਂ ਆਈ ਆ ਪਹਾੜੇ ਤੇ ਚੋਈ, ਉੱਥੇ ਬੱਚੇ ਦੀ ਔਲ ਕਰਦੀ ਆ।
ਆ ਮਾੜਾ ਮੋਟ ਕਰਦਾ ਬੱਚਾ ਪਹਿਲੇ ਸੂਆ ਸੂਣ ਕਰਕੇ ਕਰਦੇ।
ਠੀਕ ਹੈ ਜੀ। ਹਾਂਜੀ, ਤੇ ਆਪਾਂ ਟੀਕਾ ਲਾ ਕੇ ਚੋਈ ਜੋ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂ,
ਮਗਰ ਕੱਟੀ ਪੂਰੀ ਐਕਟਿਵ ਤੰਦਰੁਸਤ ਹੈ।
ਕੱਟੀ ਬਿਲਕੁਲ ਤੰਦਰੁਸਤ ਆ, ਕੱਟੀ ਨੂੰ ਡਿੰਗਦੀ ਵੀ ਵਾਧੂ ਆ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂ, ਤੁਹਾਨੂੰ ਪਤਾ ਪਹਿਲਾਂ ਫਿਰ ਕਰਦਾ ਹੀ ਇਹਦੇ।
ਮਾੜਾ ਮੋੜ ਪਸ਼ੂ ਚਲੋ ਆ ਪਹਿਲਾਂ ਕੱਟੀਆਂ ਝੋਟੀਆਂ ਦੇ ਵਿੱਚ ਦਿੱਕਤ ਆਉਂਦੀ ਆਉਂਦੀ ਆ।
ਹਾਂਜੀ,
ਸੋ ਬਾਕੀ 100 ਦੇ ਦੋਸਤੋ ਕਿਤੇ ਨਾ ਕਿਤੇ 50% ਕਿਤੇ ਨਾ ਕਿਤੇ ਮੱਝਾਂ ਕੱਟੀਆਂ ਦੇ ਵਿੱਚ ਇਹ ਮੁਸ਼ਕਲ ਆਉਂਦੀ ਆ ਵੀ ਮਾੜਾ ਮੋਟਾ ਔਲ ਜੀ ਕਰਦੀਆਂ ਨੇ ਪਹਿਲੇ ਸੂਏ ਦੇ ਵਿੱਚ। ਤੇ ਕੱਟੀ ਨਾਲ ਹੀ ਆ ਵੀਰਾਂ ਤੋਂ ਵੀ ਪਿੱਛੋਂ ਪਹਾੜੇ ਦੇ ਬੇਸ਼ੱਕ ਮਿਲਦੀ ਰਹੀ ਆ, ਇੱਥੇ ਆਣ ਕੇ ਇੱਕ ਅੱਧਾ ਡੰਗ ਇਹਨਾਂ ਕੋਲ ਟੀਕਾ ਲਿਆ
ਆਪਣੇ ਤੋਂ ਸਾਰੀ ਵੀਡੀਓ ਹੈਗੀ ਡਿਟੇਲ ਆਪਣੇ ਤੋਂ ਸੂੰਦੀ ਦੀ।
ਆ। ਠੀਕ ਆ, ਠੀਕ ਆ।
ਹਾਂਜੀ,
ਜੋਗੇ ਵੀਰ, ਦੀਪੇ ਬਾਈ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੁਹਾਨੂੰ ਸਾਹਿਬ ਇਹਦਾ ਕਰਦੇ 85,000, 80 ਦੀ ਦੇ ਦਈਏ।
85 80 ਦੀ ਦੇ ਦਿਓ ਮਹਾਰਾਜ, ਪਰ 80 ਦੀ ਦੇਣੀ ਨਹੀਂ ਆਪਾਂ ਭੈਣ ਭਰਾਵਾਂ ਲਈ ਆਫਰ ਹੀ ਅੱਜ ਫਿਰ ਕਰਕੇ।
ਹਾਂਜੀ, ਆਫਰ ਫਿਰ ਦੱਸੋ, ਨਾਲ ਦਾ ਦੱਸ ਦੂਗਾ ਜੀ।
ਆ
ਇੱਧਰ ਦੇਖ ਲਓ ਮੈਲਾ ਮਾਰਨ ਦੀ,
ਜਨਾਬ ਇਹ ਕਿ ਜੇ ਤੇ ਬੱਚਾ ਲੈਂਦੀ ਹੁੰਦੀ ਫਿਰ ਤਾਂ ਸਾਰਿਆਂ ਨੂੰ ਪਤਾ ਜਿੰਨੇ ਕੀ ਹੈਗੀ ਆ।
ਆ ਹਾਂਜੀ ਹਾਂਜੀ,
ਮੈਲਾ ਮਾਰਨ ਦੀ ਇੱਧਰ ਦੇਖ ਲਓ।
ਆ ਆ ਆ ਦੇਖੋ ਜੀ, ਅਡਰ ਵੇਖ ਲਓ ਲੇਵੇ ਦੀ ਦੋਸਤੋ ਇੱਕ ਸਾਰ ਆ, ਬਿਲਕੁਲ ਤੁਸੀਂ ਵੇਖ ਲਈ ਆ, 7 ਕਿਲੋ ਧਾਰਾਂ ਨੇ।
ਠੀਕ ਹੈ ਜੀ, ਆਹ ਵਿਖਾ ਲਓ, ਕੋਈ ਗੱਲ ਨਹੀਂ, ਦੱਸ ਦਿੰਦੇ।
ਹਾਂ ਬਈ ਜੋਗੇ ਵੀਰ,
ਜਨਾਬ ਜੇ ਤਾਂ ਤੁਹਾਨੂੰ ਪਤਾ ਬੱਚਾ ਲੈਂਦੀ ਹੁੰਦੀ ਫਿਰ ਕਿੰਨੇ ਦੀ, ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਆ।
ਆ ਬਿਲਕੁਲ ਜੀ ਬਿਲਕੁਲ।
ਤੇ ਕਿੰਨੇ ਦੀ ਕਹਿ ਦਿੱਤੀ ਨਾ?
80 ਦੀ।
ਲਾਸਟ ਕਿੰਨੇ ਦੀ ਕਿਹਾ, ਛੱਡਿਆ ਕੁੱਖ ਨਹੀਂ?
ਤੁਸੀਂ ਦੱਸਣਾ, ਮੈਂ 85
ਮਾਨਤਨ ਕਰਕੇ।
ਪੰਜਾਬ 80 ਦੀ ਕਹਿਣ ਦਾ ਹੈ, 70 ਦੀ ਦੇ ਦਾਂਗੇ ਜੀ।
ਹਾਂ, ਠੀਕ ਹੈ ਜੀ।
ਕਿਉਂਕਿ ਬੱਚਾ ਨਾ ਲੈਣ ਕਰਕੇ ਅਗਲੇ ਨੇ ਹੱਥ ਭੰਨਣੇ ਕਰਨਾ ਵਾ, ਤੇ ਕੁਛ ਨਾ ਕੁਛ ਅਗਲੇ ਨੂੰ ਫਾਇਦਾ ਹੋਵੇ ਤਾਂ ਫੇਰ ਹੀ ਫਾਇਦਾ ਵਾ।
ਹਾਂ,
ਤੇ ਦੇ ਦਾਂਗੇ, 70 ਦੀ ਦੇ ਦਾਂਗੇ, ਥੋੜਾ ਬਹੁਤਾ ਵਿੱਚ ਮਾਨਤਾਨ ਹੋਰ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ,
ਹਾਂ, ਠੀਕ ਆ।
ਮੌਕੇ ਤੇ ਕਰ ਦਾਂਗੇ।
ਮੌਕੇ ਤੇ ਕਰ ਦਾਂਗੇ।
ਲਓ ਵੀ ਮਾਨਤਨ ਕਰੂਗਾ ਜੇ ਜੋਗਾ ਵੀਰ।
ਬਾਕੀ ਝੋਟੀ ਤੁਹਾਨੂੰ ਪਤਾ ਹੀ ਹੈ ਜੀ, ਜੇ ਬੱਚਾ ਲਵੇ ਫਿਰ ਕਿਦਾਂ ਕਿੰਨੇ ਦੀ ਹੈਗੀ ਹੈ।
ਹਾਂ, ਬਿਲਕੁਲ ਬਿਲਕੁਲ।
ਫਿਰ ਝੋਟੀ ਜਿੰਨੇ ਪੈਸੇ ਮੰਗੇ ਓਨੇ ਦੀ ਆ।
ਹਾਂ, ਤੇ ਜਿਵੇਂ ਜੋਗਾ ਵੀਰ ਕਹਿੰਦਾ ਹੁੰਦਾ ਵੀ ਇਧਰੋਂ ਬੱਦਲ ਚੜਿਆ ਟਿੱਲਿਓਂ ਤੇ ਮੱਝ ਨਹੀਂ ਖੋਲਣ ਦਿੰਦਾ ਕਿੱਲਿਓਂ, ਉਹ ਗੱਲਬਾਤ ਆ ਵੀ ਇਹ ਮੱਝ ਉਹੀ ਮੇਰਾ ਭਰਾ ਖੋਲੂਗਾ।
ਕਿੱਲਿਓਂ।
ਠੀਕ ਹੈ ਜੀ। ਵੈਸੇ ਰੇਟ ਰੂਟ ਪੂਰੀ ਜਾਇਜ਼ ਕਰਕੇ, ਮਾਰਜਨ ਬਿਲਕੁਲ ਜਾਇਜ਼ ਰੱਖ ਕੇ ਆਪਣਾ ਇਹਨਾਂ ਨੇ ਸੇਲ ਕਰ ਦੇਣੀ ਆ। ਮਗਰ ਕੱਟੀ ਆ, ਬਾਕੀ ਤੁਸੀਂ ਵੇਖ ਲਈਏ, ਸ਼ਾਹੀ ਸ਼ੂਈ ਬਹੁਤ ਆ ਝੋਟੀ ਦੇ ਵਿੱਚ, ਚੱਡੇ ਲੇਵੇ ਦੀ ਸਾਫ ਸੁਥਰੀ ਆ। ਬਾਕੀ ਤੁਹਾਨੂੰ ਜੋ ਵੀ ਹੈਗੀ ਆਪਾਂ ਬਰੀਕੀ ਦੇ ਵਿੱਚ ਦੱਸ ਹੀ ਦਿੱਤਾ। ਮਾਨਤਨ ਕਰਕੇ ਇੰਨੇ ਦੀ ਮਿਲ ਜੂਗੀ।
ਸੰਧੂ ਸਾਹਿਬ, ਪਹਿਲਾਂ ਇਹਨਾਂ ਦੋਵਾਂ ਦੇ ਬੱਚੇ ਵਿਖਾ ਦਈਏ, ਗਾਂ ਵਾਲਾ ਬਾਅਦ ਚੋਂ
ਹਾਂ ਬਿਲਕੁਲ, ਇੱਕ ਕੱਟੀ ਵਿਖਾ ਦਈਏ ਝੋਟੀ ਜਿਹੜੀ ਪਹਿਲੇ ਸੂਏ ਸੂਈ ਆ।
ਆ ਵਿਖਾ ਦਈਏ।
ਲੈ
ਇਹ ਕੱਟੀ ਆ ਦੋਸਤੋ ਜਿਹੜੀ ਪਹਿਲੇ ਸੂਏ ਸੂਈ ਆ,
ਆਹੀ ਹੁਣ ਇਹ ਝੋਟੀ ਦਿਖਾਈ ਆਪਾਂ, ਉਹਦੀ ਆ ਕੱਟੀ ਹੈ
ਦੂਜੇ ਨੰਬਰ ਵਾਲੀ ਦਾ ਬੱਚਾ ਜੋ ਕੱਟੀ।
ਇਹ ਕੱਟੀ ਆ ਗਈ ਆ।
ਦੂਜੀ ਨੰਬਰ ਵਾਲੀ ਦਾ, ਠੀਕ ਹੈ ਜੀ, ਜਿਹੜੀ ਝੋਟੀ ਔਲ ਕਰਦੀ ਮਾੜੀ ਆਹ ਕੱਟੀ ਹੈ,
ਹਾਂ, ਆ ਜੇ ਦੂਜੇ ਨੰਬਰ ਤੇ ਜਿਹੜੀ ਆਪਾਂ ਔਲ ਕਰਦੀ ਆ, ਪਹਿਲੇ ਸੂਏ ਕੱਟੀ, ਆਪ ਵੀ ਕੱਟੀ ਆ ਮਗਰ। ਤੇ ਆ ਇਧਰ ਕੱਟਾ ਮੇਲ ਕਾਫ ਆ ਕੱਟਾ ਜੇ, ਆ ਵੇਖੋ ਜੀ।
ਆਹ ਕੱਟਾ ਜੀ ਥੋੜਾ ਨਾ ਕਮਜ਼ੋਰ ਆ ਤੇ ਕੱਟਾ ਹੈਗਾ ਜੋ ਬੱਚੇ।
ਅੱਛਾ ਅੱਛਾ ਜੀ। ਲਓ ਜੀ, ਇਹ ਕੱਟਾ ਠੀਕ ਆ ਜੀ, ਜਿਹੜੀ ਮੈਂ ਦਾ ਕੋਈ 7-8 ਕਿਲੋ ਜਿਹਦੇ ਥੱਲੇ ਹੁਣ ਦੁੱਧ ਆ, 6-7 ਕਿਤੇ 5-6 ਕੁ ਦਿਨਾਂ ਦੀ ਸੂਈ ਹੈ ਵੀ ਹਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਲਓ ਜੀ, ਲਓ ਵੀ ਇਹ ਦੋਸਤੋ ਦੋ ਮੱਝਾਂ ਤੁਹਾਨੂੰ ਆਪਾਂ ਦਿਖਾਤੀਆਂ, ਝੋਟੀਆਂ ਦਿਖਾਤੀਆਂ।
ਦੋਵਾਂ ਦੇ ਬੱਚੇ ਵਿਖਾ ਦੇ ਤੇ ਅੱਗੇ ਗਾਂ।
ਇਧਰ ਇੱਕ ਗਾਂ ਤੋਕੜ, ਇਹ ਦੀਪੇ ਕੀ ਵੇਰਵਾ, ਕਿੰਨਾ ਦੁੱਧ ਪਈ?
ਇਹ ਸੰਧੂ ਸਾਹਿਬ ਜੀ ਦੂਜੀ ਵੀਡੀਓ ਪਾਈ ਪਿਛਲੀ ਵਾਰੀ, ਉਦੋਂ ਪਾਈ ਉਹ ਵੀਰ ਭਰਾ ਨੇ ਇੱਕ ਨੇ 1000 ਰੁਪਇਆ ਸਾਈ ਪਾਈ ਆਪਾਂ ਨੂੰ।
ਆ ਆ ਆ
ਬਾਅਦ ਚ ਉਹਨਾਂ ਨੇ ਚੁੱਕਿਆ ਆਪਣਾ ਫੋਨ, ਗਾਂ ਵੇਖਦੀ ਸੀ ਤੇ ਮੈਂ ਕਿਹਾ ਬਾਅਦ 'ਚ ਤੁਹਾਨੂੰ ਫੋਨ ਲਾਉਣਗੇ ਵੀ ਅਸੀਂ ਸੰਧੂ ਸਾਹਿਬ ਸਾਈ ਪਾਈ ਆ ਤੇ ਸਾਨੂੰ ਗਾਂ ਨਹੀਂ ਦਿੱਤੀ, ਉਹਨਾਂ ਵੇਚਤੀ ਹੋਰ ਕਿਸੇ ਨੂੰ।
ਹੂੰ ਹੂੰ ਹੂੰ।
ਉਹਨੇ ਬਾਅਦ ਚੁੱਕਿਆ ਫੋਨ ਵੀਰ ਨੇ ਤੇ ਹੁਣ ਆਪਾਂ ਹੋਰ 1000 ਘੱਟ ਦੇ ਦੇਣੀ ਆ।
ਚੱਲ ਜਿਹੜਾ ਆਇਆ ਉਧਰ ਹੋਰ ਮਾਨਤਨ ਕਰ ਦਿਓ।
ਹਾਂਜੀ, ਹੋਰ ਮਾਨਤਾਨ ਕਰ ਦੇਣਾ।
ਕਿੰਨਾ ਦੁੱਧ? 6 ਕਿ 7?
7 ਕਿਲੋ ਕੰਡੇ ਦੇ ਕੰਡੇ ਦੇ ਕੰਡੇ ਦੇ ਕੰਡੇ ਦੇ।
7 ਹੈ ਕੰਡੇ ਦੇ ਪੱਥਰ ਤੇ ਲੀਕ ਵਾਲੀ ਗੱਲ।
ਜੇ ਕੋਈ ਆਨਲਾਈਨ, ਜੇ ਕੋਈ ਇਦਾਂ ਮੰਗਾਊਗਾ ਆਨਲਾਈਨ ਫਿਰ 6 ਕਿਲੋ,
ਲਓ ਵੀ 7 ਕਿਲੋ। ਲਓ ਜੀ, ਇਸ ਤਰ੍ਹਾਂ ਕੋਈ ਭਰਾ ਮੰਗਾਉਂਦਾ ਵੀ ਸਿੱਧਾ ਸਾਡੇ ਘਰੇ ਕੋਰੀਅਰ ਹੀ ਆ ਜੇ ਤੇ ਫਿਰ 6 ਕਿਲੋ।
6 ਕਿਲੋ।
ਮੇਰੇ ਭਰਾਵੋ ਵਿੱਚੋਂ ਹੋਰ 1000 ਖੰਡ ਮਾਨਤਨ ਹੋ ਜਾਊਗਾ। ਚਲੋ ਜਿਹੜਾ ਕੋਈ 1000 ਖੰਡ ਕਿਸੇ ਭਰਾ ਦਾ ਆਇਆ ਸਾਈ ਬਿਆਨਾ ਮੇਰਾ ਵੀਰ ਚਲੋ ਕਰ ਤਾਂ ਲੈਂਦੇ ਆ, ਪਰ ਚਲੋ ਕਿਤੇ ਨਾ ਕਿਤੇ ਇਰਾਦਾ ਬਣੇ ਤੇ ਫਿਰ ਸਾਈ ਬਿਆਨਾ ਕਰਿਆ ਕਰੋ। ਕੋਈ 1500 ਤੁਹਾਡਾ ਵੀ ਨਾ ਗਵਾਚੇ, ਅਗਲੇ ਦਾ ਵੀ ਪਸ਼ੂ ਵਿਕਣੋਂ ਨਾ ਰਵੇ। ਠੀਕ ਆ ਜੀ। ਕਈ ਵਾਰ ਪਸ਼ੂ ਪਾਉਣਾ ਹੁੰਦਾ, ਵਿਖਾਉਣਾ ਹੁੰਦਾ ਆਪਾਂ, ਤੇ ਪਸ਼ੂ ਅੜਕ ਜਾਂਦਾ। ਠੀਕ ਆ ਜੀ। ਉਹਦੇ ਕਰਕੇ ਫਿਰ ਦੂਰੀ ਵਾਰਾਂ ਕਿਤੇ ਨਾ ਕਿਤੇ ਭਰਾਵਾਂ ਨੂੰ ਪਸ਼ੂ ਵਿਖਾਉਣਾ ਪੈਂਦਾ। ਸੋ 6 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ। ਦੀਪੇ ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ। ਦੀਪੇ ਐ ਨੂੰ ਲਾਗਿਓ ਤੋਰੀ, ਇੱਕ ਵਾਰੀ ਲਾਗਿਓ ਥੋੜਾ ਜਿਹਾ ਬਾਹਰ ਕੱਢਿਆ, ਪਸ਼ੂ ਜ਼ਿਆਦਾ ਨਾ ਕਈ ਵਾਰ ਡਰ ਡੁੱਕਰ ਕੇ ਬੜਾ ਭੱਜ ਪੈਂਦਾ। 6 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਆ ਤੇ ਵੰਗਾ ਰਸੀ ਪਾ ਕੇ ਇਸੇ ਤਰ੍ਹਾਂ ਮਿਲ ਪੈਂਦੀ ਹੈ।
ਹਾਂਜੀ ਹਾਂਜੀ, ਵੰਗਾ ਪਾ ਕੇ।
ਚਲੋ ਜੀ,
ਹਾਂਜੀ,
ਆਹ ਦੇਖੋ ਜੀ।
ਬਾਕੀ ਥਣ ਥਣ ਬੜੇ ਚੰਗੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਆਹ ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਇਹ ਵੈੜ ਜਿਹੜੀ ਦੋਸਤੋ ਦਿਖਾਈ ਆ ਕਰਮਾਂ ਵਾਲੀ, ਠੀਕ ਆ ਜੀ, ਪਲੀ ਸਾਬੀ ਪੂਰੀ ਆ, ਪਲੀ ਪਲੀਤੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਠੀਕ ਆ ਜੀ।
ਬੱਕਰੀਆਂ ਖੋਲੋ ਬੱਕਰੀਆਂ।
ਚਾਰੇ ਥਣ ਚਾਰੇ ਥਣ ਵਰਤੇ ਪੂਰੇ ਤਸੱਲੀ ਨਾਲ, ਠੀਕ ਆ।
ਦੋਵੇਂ ਖੋਲੋ।
ਤੇ ਇਹ ਦੀਪੇ ਕਸਰਾਂ ਕੁਸਰਾਂ ਕੱਢ ਕੇ ਅੱਜ ਕਿੰਨੇ ਦੀ ਦੇ ਰਿਹਾ?
ਸੰਧੂ ਸਾਹਿਬ, ਉਦੋਂ ਪਾਈ ਸੀ, ਆਪਾਂ ਮੁੱਲ ਕੀਤਾ ਸੀ 25 20 ਦੀ ਪਾਈ ਸੀ।
ਆ
1000 ਆ ਗਿਆ ਆਪਾਂ ਨੂੰ, 19 ਦੀ ਦੇ ਦਈਏ।
19,000 ਦੀ।
ਹਾਂਜੀ।
ਜਨਾਬ, ਹੋਰ ਛੱਡ ਦਿੰਨੇ ਯਾਰ।
ਆ
ਉਤਰਾ ਪਿਛਲੀ ਵਾਰੀ 20 ਦੀ ਪਾਈ, ਦੀਪਕ ਕਹਿੰਦਾ 1000 ਛੱਡਣਾ, 1000 ਹੋਰ ਛੱਡਤਾ, 18 ਦੀ ਦੇ ਦਾਂਗੇ ਜੀ।
ਆ ਠੀਕ ਆ ਜੀ, 18 ਦੀ।
18 ਦੀ।
ਲਓ ਵੀ ਚੱਕੋ ਦੋਸਤੋ, 18,000 ਦੀ ਦੀਪਾਂ ਦਾ ਵੈੜ ਦੇ ਦਿਆਂਗੇ। ਅੱਗੇ ਕੋਈ ਬਣੀ ਸੌਰੀ ਦਾ ਵੇਰਵਾ ਤੇ ਨਹੀਂ ਹੈਗਾ?
ਬਣੀ ਬਣੀ ਬਣੀ।
ਬਣੀ ਸੌਰੀ ਹੈਗੀ ਅੱਗੇ?
ਹਾਂਜੀ ਹਾਂਜੀ ਹਾਂਜੀ।
ਚਲੋ ਕੱਲ ਨੂੰ ਨਿਕਲ ਆਵੇ ਕਿਸੇ ਦਾ ਲੱਕ ਕਿਸਮਤ ਆ।
ਗਾੜੀ ਕਿਸਮ ਦਾ ਆਪਾਂ ਖਾਲੀ ਕਰਕੇ ਦੇਣੀ ਆ।
ਠੀਕ ਆ। ਬਾਕੀ ਦੋਸਤੋ ਪੂਰੀ ਨਿੱਗਰ ਆ ਕਰਮ ਵਾਲੀ, ਵੇਖੋ ਤੁਸੀਂ, ਐਨ ਪੂਰੀ ਭਾਰੀ ਫੁੱਲ ਵਜਨ weight ਆ। ਇੱਧਰ ਦੋ ਬੱਕਰੀਆਂ ਤੁਹਾਨੂੰ ਵਿਖਾ ਦਿੰਨੇ ਆ, ਆਜੋ ਜੀ।
ਬੱਕਰੀ ਖੋਲੋ ਆਪ।
ਚਲੋ ਇੱਧਰ ਇੱਕ ਜੋੜੀ ਦੀ ਆਪਾਂ ਸਟਾਰਟਿੰਗ ਤੋਂ ਵੀ ਗੱਲ ਕੀਤੀ ਸੀਗੀ, ਬੱਕਰੀਆਂ ਦੀ ਜੋੜੀ ਆ ਬੀਟਲ ਦੇ ਵਿੱਚ ਦੀਪੇ।
ਹਾਂਜੀ ਹਾਂਜੀ ਸੰਧੂ ਸਾਹਿਬ, ਬੀਟਰਾ ਦੇਖੋ ਕੰਨ।
ਲਓ ਵੀ ਬੀਟਲ ਜਿਹੜੀ, ਕੰਨ ਵੇਖੋ ਕਿੱਡੇ ਕਰਮ ਵਾਲੇ, ਬਿਲਕੁਲ ਭੌਂ ਨਾਲ ਟੱਚ ਕਰਦੇ ਆ। ਲੰਬੇ ਕੰਨ, ਬੂਥੀ ਪਾਥੀ ਤੁਹਾਨੂੰ ਵਿਖਾ ਦਿੰਨੇ ਆ। ਉਮਰ ਇਹਨਾਂ ਦੀ ਕਿੰਨੀ ਆ ਦੀਪੇ?
ਇਹ ਸੰਧੂ ਸਾਹਿਬ ਹੈਗੀ 7-8 ਮਹੀਨਿਆਂ ਦੀ।
ਆ 8-7 ਦੀ ਆ।
ਹਾਂਜੀ।
ਪਰਲੀ?
ਪਰਲੀ ਦੂਜਾ ਸੂਆ ਗੱਭਣਿਆ, 1.5 ਮਹੀਨੇ ਦੀ ਆ ਬਣੀ।
ਇਹ ਗੱਭਣ ਆ। ਆ
ਹਾਂਜੀ, ਗਾੜੀ ਕਿਸੇ ਦੀ ਕਿਸਮਤ।
ਗਰੰਟੀ ਕੋਈ ਨਹੀਂ ਜੀ, ਗਰੰਟੀ ਕੋਈ ਨਹੀਂ।
ਬਾਕੀ ਗਾਰੰਟੀ ਕੋਈ ਨਹੀਂ ਹਨਾ ਆਪਣੀ, ਚਲੋ ਚੈੱਕ ਚੁੱਕ ਦਾ ਤਾਂ ਕੋਈ ਮਸਲਾ ਨਹੀਂ ਵੀ ਚੈੱਕ ਹਨਾ।
ਡੇਢ ਮਹੀਨੇ ਦੀ ਬਣੀ, ਗਰੰਟੀ ਕੋਈ ਨਹੀਂ।
ਹਾਂ,
ਇੱਕ ਸੂਆ ਸੂਈ ਹੈ, ਦੂਜੇ ਸੂਏ ਸੂਣਾ ਇਹਨੇ।
ਲੈ ਵੀ ਦੀਪੇ ਵੀਰ ਮਾੜਾ ਤੋਰਾ ਫੇਰਾ ਕਰਾ ਦੇਦਾ ਇੱਕ ਵਾਰੀ।
ਲਿਆਓ ਲਿਆਓ।
ਲਓ ਵੀ ਇੱਕ 8 ਮਹੀਨਿਆਂ ਦੀ ਹੈ ਤੇ ਇੱਕ ਦੂਜੇ ਸੂਬੇ ਲਈ ਅੱਗੇ ਗੱਭਣ ਆ। ਪਹਿਲਾ ਸੂਆ ਕਰਮ ਵਾਲੀ ਸੂਈ ਹੈਗਾ, ਦੂਜੇ ਲਈ ਅੱਗੇ ਗੱਭਣ ਆ। ਬੱਕਰੀਆਂ ਦੀ ਆਹ ਤੁਸੀਂ ਵੇਖ ਸਕਦੇ ਜੇ ਲੈਂਥ, ਵਜਨ, weight ਆਹ ਚੈੱਕ ਕਰੋ। ਸੋ ਦੋਨੋਂ ਬੱਕਰੀਆਂ ਜਿਹੜੀਆਂ ਦੋਸਤੋ ਇਹ ਵਿਕਾਊ ਆ। ਆਹ ਚੈੱਕ ਕਰੋ। ਦੀਪੇ ਵੀਰੇ, ਇਹਨਾਂ ਦਾ ਮੁੱਲ ਵੀ ਨਾਲ ਦੇ ਨਾਲ ਦੱਸ ਦਈਏ, ਕੋਈ ਨਹੀਂ, ਐਵੇਂ ਕੋਈ ਤੋਰਾ ਫੇਰਾ ਹੋਰ ਕਰਾ ਦਿਆ ਜੇ।
ਮੁੱਲ ਸੰਧੂ ਸਾਹਿਬ ਇੱਕ ਦਾ 13 ਸੀ ਤੇ ਇੱਕ ਦਾ 12 ਸੀ।
ਆਹ ਜਿਹੜੀ ਆਪਣੀ ਗੱਭਣ ਆਪਾਂ ਕਹਿ ਰਹੇ ਹਾਂ ਉਹ 13, ਉਹ 12 ਹੈ।
13 ਤੇ ਆ ਨਿੱਕੀ ਦਾ 12। ਹਾਂਜੀ
ਲਓ ਵੀ 12 13 25, ਠੀਕ ਆ, 21,000 ਦੀ ਵੀ ਸ਼ਗਨ
ਹਾਂਜੀ। ਤੇ ਦੇਣੀਆਂ ਆਪਾਂ 21,000 ਦੀਆਂ। ਹਾਂਜੀ,
ਜੋੜਾ ਲੈ ਲੈ ਕੋਈ ਦੇ।
ਸਕੀਮ।
ਜੋੜਾ ਲਓ ਤੇ 21,000 ਦੀਆਂ।
ਲਓ ਵੀ ਦੋਸਤੋ 21,000 ਦੀਆਂ ਬਿਲਕੁਲ ਇਹ ਤੁਹਾਨੂੰ ਮਿਲ ਜਾਣਗੀਆਂ, ਜੋੜੀ ਆ 21,000 ਦੀ ਆ। ਚਲੋ ਕਰਮ ਵਾਲੀ ਨਿਕਲ ਆਵੇ, ਠੀਕ ਆ ਜੀ, ਬੱਕਰੀ ਨਿਕਲ ਆਵੇ ਗਾਂ ਗੱਭਣ ਚੈੱਕ ਪਾਸ, ਤੇ ਉਹ ਵੀ ਗਾਂ ਕਰਮ ਵਾਲੀ ਦੋ ਬੱਚੇ ਪਾ ਦੇਵੇ ਤੇ ਉਹ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਦੇਖੋ ਨਾ।
ਇਧਰੋਂ ਤੁਹਾਨੂੰ ਵਿਖਾ ਦਿੰਦੇ, ਬੂਥੀ ਪਾਥੀ ਚੈੱਕ ਕਰ ਸਕਦੇ ਹੋ। ਜਿਹੜੇ ਵਧੇਰੇ ਪਾਰਖੂ ਆਪਣੇ ਭਰਾ, ਉਹ ਤੁਸੀਂ ਕੁਆਲਿਟੀ ਵੇਖ ਲਿਓ। ਲੰਬਾ ਕੰਨ ਆਹ ਵੇਖੋ ਜੀ। ਸੋ ਡੇਢ ਡੇਢ ਕੁ ਗਿੱਠ ਹੈਗਾ ਵੈਸੇ, ਦੀਪੇ ਨੇ ਖਿੱਚ ਕੇ ਦੋ ਗਿੱਠਾਂ ਕਰ ਦਿੱਤਾ ਵੀ ਐ ਵੱਧ ਜਾਂਦੇ ਵੀ ਸਟ੍ਰੈਚੇਬਲ
ਹਾਂ ਹਾਂਜੀ ਹਾਂਜੀ
ਕੰਨ ਇਹਦੇ,
ਕੱਪੜਾ ਹੁੰਦਾ।
ਹਾਂਜੀ
ਕੰਨ ਬੱਕਰੀ ਦੇ ਵੱਡੇ ਆ ਵੀ ਜੀ।
ਆਹ ਵੇਖੋ ਜੀ, ਨਹੀਂ ਨਹੀਂ ਬੱਕਰੀ ਵੱਡੀ ਦੇ ਵੀ ਕਾਫੀ ਕੰਨ ਵੱਡੇ ਹਨਾ। ਲਓ ਜੀ ਇਹ ਕੁਆਲਿਟੀ ਵੈਰਾਈਟੀ ਆ।
ਹਾਂਜੀ।
ਆਹ ਮੇਰਾ ਭਰਾ ਦੇਖੋ, ਆਹ ਦੇਖੋ ਕੀ ਤੋਂ ਕੀ ਬਣ ਗਿਆ, ਬਹੁਤ ਵਧੀਆ। 21,000 ਦਾ ਜੋੜਾ ਮਿਲ ਜੂਗਾ ਅੱਜ ਵੀਰਾਂ ਨੂੰ, ਬਹੁਤ ਖੂਬਸੂਰਤ ਆ।
ਜੋੜਾ ਮਿਲ ਜੂਗਾ ਜੀ।
ਇਹ ਵੀ ਕਰਮਾਂ ਵਾਲੀ ਠੀਕ ਜੀ ਨਿਕਲ ਆਉਂਦੀ ਹੈ, ਵਾਧੇ ਵਾਲੀ ਆ। ਜੋੜੀ ਤੁਹਾਨੂੰ 21,000 ਦੀ ਮਿਲ ਜੂਗੀ। ਸਿੰਗਲ ਸਿੰਗਲ ਦਾ ਕਿਸੇ ਭਰਾ ਨੇ ਲੈਣਾ, ਉਹ ਤੁਸੀਂ ਆਪਦਾ ਤਾਲਮੇਲ ਬਿਠਾ ਲਿਓ ਵੀ ਛੋਟੀ ਕਿੰਨੇ ਦੀ, 8 ਦੀ ਮਹੀਨਿਆਂ ਦੀ ਜਿਹੜੀ ਇਹ ਗੱਭਣ ਆ ਉਹ ਕਿੰਨੇ ਦੀ ਵੀਰ ਦੇ ਦੂਗਾ। ਵੈਸੇ ਜੋੜੀ ਦਾ ਰੇਟ ਦੱਸਿਆ 21,000। ਅੱਗੇ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਨੇ ਹੋਰ,
ਇੱਕ ਨੀਲੀ ਦੀ ਮੈਂ ਵਿਖਾਵਾਂਗੇ ਸੰਧੂ ਸਾਹਿਬ, ਅੱਜ ਚੱਲੀਏ।
ਆਜੋ ਜੀ। ਦੱਸੋ ਇੱਕ ਪਿਛਲੇ ਪੂਰ ਦੇ ਵਿੱਚ ਵੀ ਆਪਾਂ ਤੁਹਾਨੂੰ ਮੱਝ ਦਿਖਾਈ ਸੀਗੀ ਨੀਲੀ ਰਾਵੀ ਦੀ, ਇੱਧਰ ਇੱਕ ਫਿਰ ਮੱਝ ਖੜੀ ਹੈ, ਠੀਕ ਹੈ ਜੀ, ਨੀਲੀ ਰਾਵੀ ਦੇ ਵਿੱਚ, ਮਗਰ ਕੱਟਾ, ਮੇਲ ਕਾਫ ਆ, ਬਿਲਕੁਲ ਤਾਜੀ ਸੱਜਰ ਸੂਈ ਹੈ।
ਕੱਟੀ ਲੱਗੇ ਖਲੋ ਮੂੰਹ ਰੱਖ ਲਾ।
ਲੈ ਵੀ ਦੀਪੇ, ਮਗਰ ਵੀ ਤੋਹਫਾ ਹੀ ਆ ਗਿਆ ਇਹਦੇ ਹੈ,
ਹਾਂਜੀ ਹਾਂਜੀ ਸੰਧੂ ਸਾਹਿਬ, ਪਿਓਰ ਨੀਲੀ ਦਾ।
ਮਗਰ ਕੱਟਾ, ਮੇਲ ਕਾਫ ਹੀ ਆ।
ਹਾਂਜੀ, ਮੇਲ ਕਾਫ।
ਲਓ ਜੀ, ਮੇਲ ਕਾਫ ਮਗਰ ਕੱਟਾ, ਠੀਕ ਹੈ ਜੀ। ਚਲੋ ਬੜੇ ਭਰਾ ਆਪਣੇ ਸ਼ੌਂਕ ਵੱਖਰੇ ਤੌਰ ਤੇ ਡਿਮਾਂਡਾਂ ਕਰਦੇ ਰਹਿੰਦੇ ਆ। ਚਲੋ ਹੋ ਸਕਦਾ ਵੀ ਕਿਸੇ ਚੰਗੇ ਸੀਮਨ ਦਾ ਬਾਪ ਵਾਲੇ ਪੱਖ ਤੋਂ ਹੋਵੇ। ਤੇ ਮਗਰਲੇ ਪਾਸੇ ਵੀ ਦਿਖਾ ਦਿੰਦੇ ਆ ਤੁਹਾਨੂੰ।
ਇੱਧਰ ਦੇਖੋ
ਧੁੰਨ ਤੇ ਆ ਤੁਸੀਂ ਵੇਖੋਗੇ, ਧੁੰਨ ਤੇ ਪੂਛ ਉੱਪਰ ਤੱਕ ਵਾਈਟ ਆ, ਚਾਰੇ ਲੱਤਾਂ ਚਾਰੇ ਪੈਰ ਬਿਲਕੁਲ ਧੋਤੇ ਆ, ਠੀਕ ਆ। ਤੇ ਅੱਖ ਬਿੱਲੀ ਮਣਕੀ ਆ। ਤੇ ਇੱਧਰ ਮਦਰੇ ਦੀ ਤੁਸੀਂ ਵੇਖੋ। ਇਹ ਦੀਪੇ ਸੂਬਿਆਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਮੱਝ ਸੂਬਿਆਂ 'ਚ ਕਿਵੇਂ ਆ?
ਸੰਧੂ ਸਾਹਿਬ, ਤੀਜਾ ਸੂਆ।
ਤੀਜਾ ਸੂਆ, ਠੀਕ ਆ।
ਹਾਂਜੀ, ਮਗਰਲੇ ਥਣ ਦੀ ਤਿਲ।
ਮਗਰਲਾ ਥਣ ਜਿਹੜਾ ਇੱਧਰਲਾ ਬਹਿਣੀ ਵਾਲਾ ਮੋਟਾ ਥਣ ਵਿਖਾ ਰਹੀ ਆ।
ਹਾਂਜੀ ਹਾਂਜੀ,
ਲਓ ਵੀ।
ਮੋਟਾ ਇਹ ਦਿਖਾਉਣਾ ਨਹੀਂ, ਇਹ ਭਲ ਕਰਕੇ ਦਿਖਾਉਣੀ ਹੈ।
ਭਲ ਪਈ ਹਲੇ, ਅੱਜ ਦੂਜਾ 2 ਦਿਨ ਹੋਏ ਮੈਂ ਸੂਈ ਨੂੰ।
ਹਾਂ ਹਾਂ, ਲਓ ਜੀ, ਲਓ ਜੀ, ਅੱਜ ਦੂਜਾ ਦਿਨ ਹੈ।
ਹਾਂਜੀ ਹਾਂਜੀ, ਨਹੀਂ ਨਹੀਂ, ਆਪਾਂ ਹੁਣੇ ਲਿਆਂਦੀ ਹਲੇ।
ਆਪਣੇ ਕੋਲੇ ਕਿੰਨੇ ਦੀ ਸੂਈ ਇੱਥੇ? ਠੀਕ ਆ ਜੀ।
ਹਾਂਜੀ, ਆਪਾਂ ਗੱਭਣ ਵੀ ਵੇਖੀ ਸੀ ਪਹਿਲਾਂ।
ਲਓ ਵੀ, ਲਓ ਜੀ, ਆ ਕਰੋ ਚੈੱਕ, ਇਹ ਮਗਰਲੇ ਥਣ ਦੀ ਤਿਲ ਆ, ਠੀਕ ਆ।
ਤਿਲ। ਹਾਂਜੀ,
ਬਾਕੀ ਜਿਹੜਾ ਤੁਸੀਂ ਵੇਖ ਰਹੇ ਜੇ ਵੀ ਜਿਹੜੇ ਥਣ ਤੇ ਭਲ ਪਈ ਆ, ਇਹ ਥਣੋਂ ਤਿਲ ਆ। ਕੱਦ ਵੱਡਾ, ਕੋਈ ਢਾਂਚੇ ਵਾਲੇ ਪਾਸਿਓਂ ਮੇਰਾ ਭਰਾ ਕੋਈ ਵੀ ਜਿਹੜਾ ਵੀ ਆ ਰਿਹਾ, ਠੀਕ ਆ ਜੀ, ਵੱਡੇ ਢਾਂਚੇ ਦੀ ਮੱਝ ਮੰਨ ਕੇ ਆਵੇ, ਪੂਰੀ ਵੱਡੀ ਮੈਂ ਆ, ਕੋਈ ਛੋਟੀ ਨੀ ਗੀ। ਸੋ ਤੀਜੇ ਦੇ ਸੂਬੇ ਆ, ਮਗਰ ਕੱਟਾ ਮੇਲ ਕਾਫ। ਵੈਸੇ ਦੀਪੇ ਬੋਲਾ ਆਪਾਂ ਕੋਈ ਇੱਕ ਦੋ ਡੰਗ ਚੋਲੀ ਏ।
ਬੋਲਾ ਸੰਧੂ ਸਾਹਿਬ ਥੱਲੇ 7 ਕਿਲੋ ਹੀ।
ਠੀਕ ਆ ਜੀ।
ਹਾਂਜੀ,
ਲਓ ਜੀ, 7 ਕਿਲੋ ਦੋਸਤੋ ਬੋਲਾ ਇਹਦੇ ਥੱਲੇ, ਵਜਨ weight ਬਹੁਤ ਜ਼ਿਆਦਾ ਸੂ ਸੁਭਾਅ ਦੇ ਵਿੱਚ ਆ, ਕਿਉਂਕਿ ਚੰਗਾ ਚੰਗਾ ਪਸ਼ੂ ਚੰਗਾ ਫੁੱਲ ਵਜਨ ਲੋਡ ਦੇ ਵਿੱਚ ਵੀ ਹੋਵੇ ਤੇ ਜਦੋਂ ਸੂ ਸੁਭਾਅ ਦੇ ਵਿੱਚ ਪਸ਼ੂ ਆਇਆ ਹੁੰਦਾ ਤੇ ਥੋੜਾ ਜਿਹਾ ਤਹਿ ਦੂਜੀ ਲਾ ਹੀ ਜਾਂਦੇ ਆ, ਠੀਕ ਆ। ਕਿਉਂਕਿ ਕੱਟਾ ਵੀ ਤੁਸੀਂ ਵੇਖੋਗੇ, ਕੱਟਾ ਬਹੁਤ ਮਗਰ ਜੰਮਿਆ ਪਲਿਆ ਦਿੱਤਾ ਕਰਮ ਵਾਲੀ ਨੇ। ਤੇ ਬਾਕੀ ਦੀਪੇ ਤਿੰਨੇ ਥਣ ਬਰਾਬਰ ਦੇ ਉੱਪਰ ਰਿਪੋਰਟਾਂ ਨੇ।
ਬਾਕੀ ਸੰਧੂ ਸਾਹਿਬ ਕੋਈ ਭੂਰ ਨਹੀਂ, ਕੋਈ ਛੱਟਾ ਨਾ ਹੋਊਗਾ ਤੇ ਮੈਂ ਹੀ ਵੇਖੋ ਤੁਸੀਂ ਕੱਢੀ ਆ।
ਆਹ ਦੇਖੋ ਜੀ। ਸੋ ਮੱਝ ਮੇਰਾ ਭਰਾ ਚੈੱਕ ਕਰੋ, ਠੀਕ ਆ ਜੀ। ਗੋਲ ਸਿੰਗ, ਕੱਦ ਬੁੱਤ ਵਾਲੀ ਮੈਂ ਆ। ਤੇ ਦੁੱਧ ਇਸ ਵਕਤ ਤੁਹਾਨੂੰ ਦੱਸ ਹੀ ਦਿੱਤਾ ਜਿੰਨੇ ਕੁ ਬੋਲੇ ਤੇ ਚੱਲਣ ਡਈ ਆ।
ਪਰਾਂ ਜੋ ਪਰਾਂ ਜੋ।
ਆਹ ਦੇਖੋ ਜੀ। ਲਓ ਜੀ, ਇਧਰ ਇੱਕ ਬਹਿਣੀ ਵਾਲੇ ਪਾਸੋਂ ਦਿਖਾ ਰਿਹਾ ਤੁਹਾਨੂੰ, ਠੀਕ ਆ ਜੀ। ਇਹ ਅਗਲਾ ਪਿਛਲਾ ਥਣ ਪ੍ਰੋਪਰ ਵਧੀਆ ਚੱਲਦੇ ਆ ਤੇ ਬਹਿਣੀ ਵਾਲਾ ਅਗਲਾ ਪ੍ਰੋਪਰ ਪੂਰਾ ਵਰਦਾ, ਠੀਕ ਆ ਜੀ। ਮਗਰਲਾ ਥਣ ਜਿਹੜਾ ਬਹਿਣੀ ਵਾਲਾ ਉਹ ਥਣ ਤਿਲ ਆ।
ਹਾਂਜੀ,
ਤੇ ਇਹ ਦੀਪੇ ਵੱਡੀ ਮੱਝ ਆ, ਬਾਕੀ ਚਵਾਈ ਚੰਗੀ ਤੁਸੀਂ ਦੱਸ ਦਿੱਤਾ ਤਿੰਨਾਂ ਥਣਾਂ ਦੇ ਵਿੱਚੋਂ।
ਚਵਾਈ ਚਵਾਈ ਤਾਂ ਮੋਗਾ ਹੀ ਆ ਸੰਧੂ ਸਾਹਿਬ।
ਤੇ ਡਿਮਾਂਡ ਕੀ ਮੁੱਲ ਕਰਦੇ ਆ ਭਰਾ ਇਹਦਾ?
ਡਿਮਾਂਡ ਤਾਂ ਸੰਧੂ ਸਾਹਿਬ ਜਿਹੜਾ ਹੁੰਦਾ ਥਣ ਸਹੀ, ਫਿਰ ਤੇ ਮੈਂ ਕਰਦੀ ਸੀ 1.20, ਤੇ ਹੁਣ ਦੇ ਦਈਏ 75,000 ਦੀ।
ਆ ਠੀਕ ਹੈ ਵੀ, ਹੁਣ 75,000 ਦੀ।
ਹਾਂਜੀ ਹਾਂਜੀ,
ਹੋਰ ਵੀ ਕੋਈ ਕਰਨਾ ਮਾਨਤਨ ਕਰਦੇ
ਹੋਰ ਕਰਦੇ ਨੇ ਕਿ ਸ਼ਾਹ ਹੋਣੀ ਆਵੇ ਲੱਗ ਗਈ ਆ।
ਕਰ ਦਿੰਦੇ ਜਨਾਬ ਹੋਰ।
ਜੋਗੇ ਲਾ ਨੇੜੇ ਗੱਲ ਵੀਰ ਹੈ।
ਮੱਝ ਵੀ ਵੇਖ ਲਓ ਕਿਦਾਂ ਦੀ ਉਦਾਂ,
ਜਨਾਬ ਮੇਰੀ ਗੱਲ ਸੁਣੋ, ਮੱਝ ਤੁਹਾਨੂੰ ਪਤਾ ਲੱਖੋਂ ਬਾਹਰ ਹੀ ਉਦਾਂ ਤੇ ਤੇਰੇ ਨਾਮ ਦੀ ਤੇ ਗੱਡੀ ਪਾ ਕਹਿੰਦਾ ਉਹ 75 ਤੇ 10 ਛੱਡ ਦੇਣਾ ਜੀ।
ਆ ਆ 65 ਦੀ
65 ਦੀ ਦੇ ਦੇਣੀ ਹੈ, ਛੋੜ ਹੀ ਹੋਣੀ ਆ, 65 ਦੀ ਦੇ ਦੇਣੀ ਹੈ।
ਇਹਦੇ ਚ ਸਿਰਫ 100 ਰੁਪਏ ਛੋੜ ਹੀ ਹੋਣੀ ਹੁਣ।
ਲੈ ਮੱਝ ਤਾਂ ਫ੍ਰੀ ਆ, 65,000 ਦਾ ਕੱਟਾ ਸਾਨੂੰ ਤਿਆਰ ਹੋ ਜਾਣਾ।
ਕੱਟਾ ਹੀ ਹੋ ਜਾਣਾ ਤਿਆਰ ਜੀ।
ਆ ਵੇਖੋ ਜੀ ਮਗਰ।
ਹਾਂ, ਲਓ ਜੀ, 65,000 ਦੀ ਦੀਪਾਂ ਦਾ ਵੀ ਆਪਾਂ ਰੱਸਾ ਕਿਸੇ ਭਰਾ ਦੀ ਝੋਲੀ ਪਾ ਕੇ ਤੇ ਅੱਗੇ ਤੋਰ ਦਿਆਂਗੇ ਲਾ ਕੇ, ਠੀਕ ਹੈ।
ਕੱਟਾ ਵਿਖਾਓ ਇੱਕ ਵਾਰੀ ਫੇਰ।
ਕੱਟਾ ਮੇਰਾ ਭਰਾ ਚੈੱਕ ਕਰੋ, ਕੱਲ ਨੂੰ ਕੱਟਾ ਵੀ ਚੰਗੇ ਪੈਸਿਆਂ ਦਾ ਹੈ, ਕੋਈ ਸਾਂਭ ਲੈ, ਠੀਕ ਹੈ ਜੀ। ਚਲੋ ਨਿੱਕਿਆਂ ਤੋਂ ਵੱਡੇ ਹੁੰਦੇ ਆ। 65,000 ਦੀ ਮੈਂ ਆ, ਨੀਲੀ ਰਾਵੀ ਦਾ ਕੱਟਾ ਮਗਰ।
ਵੱਡੀ ਮੱਝ।
ਇੱਧਰ ਇਹ ਮੱਝ ਵਿਖਾਤੀ ਆ, ਮੱਝ ਕੋਈ ਛੋਟੀ ਮਧਰੀ ਜਾਂ ਛੋਟੀ ਮੰਨ ਕੇ ਨਾ ਸੌਦਾ ਕਰੇ ਮੇਰਾ ਵੀਰ, ਮੱਝ ਵੱਡੀ, ਪੂਰੀ ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਸੋ ਜੋ ਵੀ ਹੈਗੀ ਗੱਲਬਾਤ ਤੁਹਾਨੂੰ ਦੱਸ ਦਿੱਤੀ ਆ। ਚਲੋ
ਤਾਜੀ ਸੂਈ ਆ, ਵੇਖੋ ਤੁਹਾਡੇ ਸਾਹਮਣੇ ਭਲ ਪਈ ਹਲੇ ਮਹੀਂ ਨੂੰ।
ਆ ਸੋ ਚੌਂ ਥਣਾਂ ਦੇ ਵਿੱਚ ਹੁੰਦੀ ਕਰਮਾਂ ਵਾਲੀ ਪੂਰੀ ਹੁੰਦੀ ਤੇ ਫਿਰ ਭਾਵੇਂ ਇਹੋ ਜਿਹੀ ਮੈਂ ਭਾਵੇਂ ਸਵਾ ਸਵਾ ਲੱਖ ਹੀ ਕਰਦੀ ਫਿਰਦੀ ਸੀ, ਤੇ ਪਰ ਹੁਣ ਚਲੋ ਜਿਹੜੀ ਨੂੰ ਵੱਜ ਲੱਗੀ ਹੈ ਜਾਂ ਜਿਹੜੀ ਕਸਰ ਆ ਉਸ ਅਕੋਰਡਿੰਗ ਜਿਹੜੀ ਤੁਹਾਨੂੰ ਅੱਜ 65,000 ਦੀ ਮਿਲੂਗੀ। ਹਾਂ ਨਾ, ਠੀਕ ਆ। ਸੋ ਪਸੰਦ ਆਊਗੀ, ਰੇਟ ਜਾਇਜ਼ ਆ, ਜਿਹੜੇ ਭਰਾ ਨੇ ਘਰੇ ਚੋਣੀ ਆ, ਥੋੜੇ ਪੈਸੇ ਖਰਚ ਕਰਨੇ ਆ, ਪਸ਼ੂ ਸੱਜਰ ਲੱਭ ਰਹੇ ਹੋ, ਹੱਥ ਪਾ ਸਕਦੇ ਹੋ। ਇੱਧਰ ਇੱਕ ਤੋਹਫਾ ਵਿਖਾ ਦਈਏ ਦੀਪੇ, ਇਹ ਆਪਣੇ ਕੋਲ ਕੱਟੀ ਝੋਟੀ ਆ ਗਈ ਇੱਕ ਦੂਜਣ,
ਇਹ ਸੰਧੂ ਸਾਹਿਬ ਦੂਜਾ ਸੂਆ, ਏਦਾਂ ਮਿਲੂਗੀ ਧਾਰ ਤੇ ਹੀ।
ਇਸੇ ਤਰ੍ਹਾਂ ਹੀ ਵੀ ਮਿੱਠੀ ਇੰਨੀ ਕੁ ਜ਼ਿਆਦੀ ਆ।
ਹਾਂਜੀ, ਮਿੱਠੀ ਇੰਨੇ ਆਪਾਂ ਘਰ ਤੱਕ ਗਾਰੰਟੀ ਦੇ ਦਾਂਗੇ ਅਗਲੇ ਦੀ।
ਠੀਕ ਆ ਜੀ, ਚੰਗੀ ਹੈ ਕੱਟੀ ਹਨਾ, ਪਲੂਣ ਪਹਿਲਾ ਹਨਾ।
ਹਾਂਜੀ ਹਾਂਜੀ ਹਾਂਜੀ, ਪਲੂਣ ਪਹਿਲਾਂ।
ਟਾਈਮ ਕਿੰਨਾ ਦੱਸਿਆ ਸੂਈ ਨੂੰ?
ਟਾਈਮ ਸੰਧੂ ਸਾਹਿਬ ਨੂੰ ਹੋ ਗਏ 2-3 ਮਹੀਨੇ।
2-3 ਮਹੀਨੇ, 7 ਕੇ 8 ਕਿਲੋ।
7-8 ਕਿਲੋ, 7 ਕਿਲੋ ਪੱਕਾ।
ਲਓ ਜੀ, ਪੱਕਾ 7 ਕਿਲੋ ਦੁੱਧ ਮੇਰਾ ਭਰਾ ਮੰਨ ਕੇ ਸੌਦਾ ਕਰਿਆ ਜੇ। ਪਹਿਲਾ ਸੂਆ ਪਲੂਣ ਆ, ਕੋਈ 3 ਮਹੀਨੇ ਕੋਈ 2.5 ਮਹੀਨੇ ਲਾ ਲੇ, ਕਿਉਂਕਿ ਬਗੈਰ ਬੱਚੇ ਤੋਂ ਆ। ਮਿਲਦੀ ਇਸੇ ਤਰ੍ਹਾਂ ਹੀ ਆ ਕਰਮਾਂ ਵਾਲੀ, ਠੀਕ ਆ ਜੀ। ਕੋਈ ਭਾਰੇ ਵੰਡੇ ਤੇ ਕਹਿ ਲਓ, ਚਾਹੇ ਕੋਈ ਥਾਪੀ ਤੇ ਕਹਿ ਲਓ, ਚਾਹੇ ਧਾਰ ਤੇ ਕਹਿ ਲਓ, ਠੀਕ ਆ ਜੀ, ਮਿਲਦੀ ਇਸੇ ਤਰ੍ਹਾਂ ਹੀ ਆ। ਬਾਕੀ ਦੀਪੇ ਭਰਾਉਣ ਭਰੂਣ ਚਾਰੇ ਥਾਂ ਦੇ ਓਕੇ।
ਬਿਲਕੁਲ ਮਨਾ ਓਕੇ ਦੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੰਨੀ ਜ਼ਿਆਦਾ ਪੋਲੀ ਆ
ਚਲੋ ਜੀ, ਲਓ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਠੀਕ ਆ ਜੀ। ਆਹ ਚੈੱਕ ਕਰੋ, ਤੁਹਾਡੇ ਸਾਹਮਣੇ ਆ ਝੋਟੀ, ਪਹਿਲਾ ਸੂਆ ਕਰਮਾਂ ਵਾਲੀ।
ਤੇ ਬਹੁਤ ਜ਼ਿਆਦਾ ਪੋਲੀ, ਵੇਖੋ ਪਲੀ ਪੁਲੀ ਕਿੱਦਾਂ ਮਹੀਂ।
ਹਾਂ ਹਾਂ, ਚੰਗੀ ਆ, ਉਸ ਤਰ੍ਹਾਂ ਵੀ ਕਰਮਾਂ ਵਾਲੀ ਟਿਕਾਊ ਆ, ਠੰਡੀ ਧੀਰੀ ਆ, ਪੰਜਾਕਲ ਜੀ ਨਹੀਂ ਗੀ ਹਨਾ।
ਹਾਂਜੀ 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 ਹਾਂਜੀ।
ਹਾਂ, ਲੈ ਵੀ ਕਰੋ ਚੈੱਕ, ਠੀਕ ਆ। ਸੋ ਚਾਰੇ ਥਣ ਦੋਸਤੋ ਤੁਸੀਂ ਵੇਖ ਸਕਦੇ ਜੇ ਵੀ ਇੱਕ ਸਾਰ ਬਿਲਕੁਲ ਬੈਕ ਸਾਈਡ ਤੋਂ, ਸੱਤ ਹੋਵੇ ਜਾਂ ਸੱਤੋਂ ਬਾਹਰ ਹੋਵੇ, ਉਹਦੀ ਜਿੱਦਾਂ ਮਰਜ਼ੀ ਵੀਰ ਕੋਈ ਤਸੱਲੀ ਕਰ ਸਕਦਾ ਚੋਕੇ, ਠੀਕ ਆ। ਦੀਪੇ ਮੁੱਲ
ਮੁੱਲ ਸੰਧੂ ਸਾਹਿਬ 65 ਦੀ ਦੇ ਦਈਏ।
65 ਦੇ,
ਹਾਂਜੀ,
65 ਜ਼ਿਆਦਾ ਕਰ ਦਈਏ ਮਾਨਤਾਨ ਕੋਈ ਹੈ
62 ਦੀ ਦੇ ਦਈਏ। 62 ਦੀ।
ਕਿ ਹੁਣ ਨਾ ਦਾ ਮੇਰੇ ਕੋਲ ਨਾ ਤਾਂ ਲਾਇਸੈਂਸ ਹੀ ਮਗਰ ਹੈ, ਐਫੀਡੇਵਿਟ ਹੀ ਹੁਣ
ਹਾਂਜੀ,
ਤੁਸੀਂ ਦੱਸੋ,
ਚਲੋ ਪੁੱਛੋ
ਦੇ ਜੋ ਕੇ ਕਰਕੇ ਮਾਨਤਾਨ ਆਪੇ।
ਤੁਸੀਂ ਦੱਸੋ ਆਪ
65 ਨਹੀਂ ਉਹ ਦੀਪਿਆ, ਕੋਈ 60 ਨਹੀਂ ਆਪ, ਇਸੇ ਤਰ੍ਹਾਂ ਹੀ ਆ, ਇਸੇ ਤਰ੍ਹਾਂ ਹੀ ਲੈ ਵੀ ਇਸੇ ਤਰ੍ਹਾਂ ਦੋਸਤੋ ਧਾਰ ਤੇ ਆਉਂਦੀ ਹੈ ਕਰਮਾਂ ਵਾਲੀ ਆ, ਤੁਸੀਂ ਵੇਖਦੇ ਜੇ ਧਾਰ ਲੈਂਦੀ ਹੈ ਕਰਮਾਂ ਵਾਲੀ, ਧਾਰ ਤੇ ਆਉਂਦੀ ਹੈ, ਠੀਕ ਆ ਜੀ।
ਇੱਧਰ ਦੇਖੋ ਫਿਰ, ਏਦਾਂ ਹੀ ਮਿਲੂਗੀ, ਏਦਾਂ ਹੀ, ਏਦਾਂ ਹੀ ਮਿਲੂਗੀ, ਏਦਾਂ ਹੀ। ਇੱਧਰ ਦੇਖੋ, ਬਸ ਏਦਾਂ ਹੀ ਮਿਲਦੀ।
ਜਿੱਦਾਂ ਮਰਜ਼ੀ ਬਿਲਕੁਲ ਟਾਈਮੋ ਟਾਈਮ ਇੱਥੇ ਆਣ ਕੇ ਆਪਦਾ ਧਾਰ ਤੇ ਚੋ ਕੇ ਤਸੱਲੀ ਕਰ ਲਿਆ ਜੇ। ਤੇ ਅੱਛਾ ਦੀਪੇ, ਕੋਈ 65 ਨਹੀਂ, ਕੋਈ 60 ਨਹੀਂ, ਕੋਈ 58,000 ਨਹੀਂ, ਜੋਗਾ ਮਾਰ ਕੇ ਛਾਲ ਇੱਕ ਇੱਕ ਵੇਰੇ ਕਰਦੀ ਪੌੜੀਆਂ ਸਾਰੀਆਂ ਉਤਰ ਕੇ।
ਹਾਂਜੀ ਹਾਂਜੀ,
ਕਿੰਨੀ ਦੱਸੀ ਦੱਸ।
ਚਲੋ ਦੋ ਛੱਡ ਦਾਂਗੇ ਫਿਰ 60 ਚੋਂ।
56 ਦੀ?
ਨਾ, 58 ਦੀ।
58 ਦੀ।
ਹਾਂਜੀ।
ਹੋਰ ਹਜ਼ਾਰ ਕਰ ਦਾਂਗੇ, 57 ਹੀ ਦੇ ਦਾਂਗੇ।
ਆ ਜਾਓ ਇਸੇ ਤਰ੍ਹਾਂ ਚੁੱਪ ਚੁੱਪੀ ਤੇ 56 ਦੀ।
56 ਹੀ ਕਹਿ ਤੇ 56 ਦੀ ਦੇ ਦਾਂਗੇ।
56 ਦੀ ਦੇ ਦਾਂਗੇ, ਠੀਕ ਹੈ, 56 ਦੇ।
56 ਦੀ। ਲਓ ਫਿਰ 56,000 ਦੀ, ਹਾਂ ਨਾ ਜਿਹੜੀ 56,000 ਦੀ ਮਿਲ ਜੂਗੀ, ਠੀਕ ਆ। ਸੋ ਬਾਕੀ ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਤੁਹਾਡੇ ਸਾਹਮਣੇ ਆ। ਥਣ ਚੱਡਾ ਲੇਵਾ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਆਹ ਲੇਵੇ ਦੀ ਬਣਤਰ ਇੱਕ ਬਹਿਣੀ ਵਾਲੇ ਪਾਸਿਓਂ, ਬਹਿਣੀ ਵਾਲੇ ਪਾਸਿਓਂ ਤੁਸੀਂ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਆ ਜੇ। 56,000 ਦੀ ਇਹ ਝੋਟੀ ਮਿਲ ਜੂਗੀ, 7 ਕਿਲੋ ਦੁੱਧ ਆ। ਚਲੋ ਵਪਾਰ ਲੈਣ ਦਾ ਕੰਮ ਆ ਦੀਪੇ, ਆਪਣੇ ਕੋਲ ਵੀ ਅੱਜ ਭਲਕ 2-4 ਦਿਨਾਂ ਦੇ ਵਿੱਚ ਵਿੱਚ ਹੀ ਆਇਆ ਨਾ ਮਾਲ ਸਾਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਇਹ ਅੱਜ ਐਨੀਮਲ ਸੀਗੇ?
ਹਾਂਜੀ ਹਾਂਜੀ ਇਹ।
ਠੀਕ ਆ, ਤੇ ਇੱਕ ਨੰਬਰ ਦੀਪੇ ਆਪਣੇ ਕਰ ਦਈਏ ਸਾਂਝੇ ਵੀਰ।
ਨੰਬਰ ਲਿਖੋ ਜੀ, 94644 ਤੇ 35330, 62838 ਤੇ 76190।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚਾਲੂ ਕਰ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਅੱਜ ਫਿਲਹਾਲ ਇੰਨਾ ਸੀਗਾ ਇਸ ਵੀਡੀਓ ਦੇ ਵਿੱਚ। ਵੀਡੀਓ ਵੇਖਣ ਦੇ ਲਈ ਧੰਨਵਾਦ ਸਾਰੇ ਭਰਾਵਾਂ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।